ਬਹੁਤ ਵਧੀਆ ਕਰ ਰਹੇ ਹੋ। ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ 'ਚ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ
ਅਸੀਂ ਵੀ ਪੰਥ ਦੇ ਹਿੱਸਾ ਹਾਂ, ਅਸੀਂ ਵੀ ਪੰਥ ਦੇ ਹਿੱਸੇ ਨਾ ਜੀ।
ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ, ਕੱਲ੍ਹ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਚਲੋ ਜੀ, ਮੈਂ ਤਾਂ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਗੱਲ
ਸਿੰਘ ਸਾਹਿਬ ਜੀ, ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਮਿੰਟ ਜੀ।
ਪਿਆਰ ਨਾਲ ਤੁਹਾਨੂੰ ਕਿਹਾ ਜਾਂਦੇ ਪੁੱਛ ਕੇ ਜਾਏ, ਕੇ ਜਾਏ।
ਓਪਨਲੀ ਕਰੋ,
ਹਾਂ ਬਾਬਾ ਜੀ, ਇੱਕ ਮਿੰਟ ਆਏ ਜਰਾ।
ਨਹੀਂ ਨਹੀਂ, ਸੇਵਾ ਕਦੀ
ਐਲਾਨ ਕਰ ਦੋ, ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਗੱਲ ਨਹੀਂ। ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਇਹ ਮੇਰੀ ਵੀ ਸੁਣ ਲਓ ਜੀ ਬੇਨਤੀ।
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ
ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਬਾ ਜੀ ਨੂੰ ਪੁੱਛ ਕੇ ਜਾਇਓ ਕਿ ਹਰਜੋਤ ਬੈਂਸ ਦਾ ਇਸ ਕੀ ਯੋਗਦਾਨ ਹੈ। ਮੈਂ ਰੁੱਕ ਕੇ ਮੇਰੀ ਬੇਨਤੀ ਹੈ, ਤੁਸੀਂ ਨਹੀਂ ਓਪਨਲੀ ਤਾਂ ਅਸੀਂ ਫਿਰ ਸੇਵਾ ਓਪਨਲੀ ਕਦੀ ਵੀ ਸਾਡਾ ਜਿਹੜਾ ਮੇਰੀ ਜਥੇਦਾਰ ਜੀ ਸੇਵਾ ਜਿਹੜਾ ਹੈ ਹਮੇਸ਼ਾ ਰੁੱਕ ਕੇ ਕਰੀ।
ਇਹਨੂੰ, ਉਹਨੂੰ ਓਪਨਲੀ ਕਰੋ ਨਾ। ਸਰਕਾਰ, ਸਰਦਾਰ ਜੀ ਮੇਰੀ ਗੱਲ ਸੁਣੋ, ਸਰਦਾਰ ਜੀ ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ, ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਤੁਸੀਂ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ ਉੱਥੇ
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ, ਬੋਲੇ
ਬੋਲੇ ਸੋ ਨਿਹਾਲ। ਇੱਧਰ ਖਾਲੀ
ਜਿਹੜੀ ਬੇਨਤੀ ਹੈ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ 'ਚ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਜ਼ਰੂਰ ਬਣਾਈਏ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ
ਅਸੀਂ ਵੀ ਪੰਥ ਦੇ ਹਿੱਸਾ ਹਾਂ, ਅਸੀਂ ਵੀ ਪੰਥ ਦੇ ਹਿੱਸੇ ਨਾ ਜੀ।
ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ, ਕੱਲ੍ਹ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਚਲੋ ਜੀ, ਮੈਂ ਤਾਂ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਗੱਲ
ਸਿੰਘ ਸਾਹਿਬ ਜੀ, ਸਿੰਘ ਸਾਹਿਬ, ਸਿੰਘ ਸਾਹਿਬ, ਇੱਕ ਮਿੰਟ ਜੀ।
ਪਿਆਰ ਨਾਲ ਤੁਹਾਨੂੰ ਕਿਹਾ ਜਾਂਦੇ ਪੁੱਛ ਕੇ ਜਾਏ, ਕੇ ਜਾਏ।
ਓਪਨਲੀ ਕਰੋ,
ਹਾਂ ਬਾਬਾ ਜੀ, ਇੱਕ ਮਿੰਟ ਆਏ ਜਰਾ।
ਨਹੀਂ ਨਹੀਂ, ਸੇਵਾ ਕਦੀ
ਐਲਾਨ ਕਰ ਦੋ, ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਗੱਲ ਨਹੀਂ। ਆਪ ਜੀ ਨੂੰ ਵੀ ਬੇਨਤੀ ਹੈ, ਸਾਡੀ ਵੀ ਸੁਣ ਲਓ ਬੇਨਤੀ ਜੀ, ਇਹ ਮੇਰੀ ਵੀ ਸੁਣ ਲਓ ਜੀ ਬੇਨਤੀ।
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ
ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਬਾ ਜੀ ਨੂੰ ਪੁੱਛ ਕੇ ਜਾਇਓ ਕਿ ਹਰਜੋਤ ਬੈਂਸ ਦਾ ਇਸ ਕੀ ਯੋਗਦਾਨ ਹੈ। ਮੈਂ ਰੁੱਕ ਕੇ ਮੇਰੀ ਬੇਨਤੀ ਹੈ, ਤੁਸੀਂ ਨਹੀਂ ਓਪਨਲੀ ਤਾਂ ਅਸੀਂ ਫਿਰ ਸੇਵਾ ਓਪਨਲੀ ਕਦੀ ਵੀ ਸਾਡਾ ਜਿਹੜਾ ਮੇਰੀ ਜਥੇਦਾਰ ਜੀ ਸੇਵਾ ਜਿਹੜਾ ਹੈ ਹਮੇਸ਼ਾ ਰੁੱਕ ਕੇ ਕਰੀ।
ਇਹਨੂੰ, ਉਹਨੂੰ ਓਪਨਲੀ ਕਰੋ ਨਾ। ਸਰਕਾਰ, ਸਰਦਾਰ ਜੀ ਮੇਰੀ ਗੱਲ ਸੁਣੋ, ਸਰਦਾਰ ਜੀ ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ, ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ, ਤੁਸੀਂ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ ਉੱਥੇ।
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ, ਬੋਲੇ।
ਬੋਲੇ ਸੋ ਨਿਹਾਲ। ਇੱਧਰ ਖਾਲੀ ਮਿੰਟ।